ਸੋਮਵਾਰ ਸ਼ਾਮ ਨੂੰ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਈ। ਇਸ ਬੈਠਕ ਦੇ ਵਿੱਚ ਕੀ ਕੁਝ ਫੈਸਲੇ ਲਏ ਗਏ ਨੇ, ਜਾਣਕਾਰੀ ਦਿੱਤੀ ਕੈਬਨਿਟ ਮੰਤਰੀ ਦਲਜੀਤ ਸਿੰਘ ਚੀਮਾ ਨੇ।
ਜਿਹੜੇ ਕਿਸਾਨਾਂ ਦੇ ਗੰਨੇ ਦੇ ਜਿਹੜੇ ਕਮਿਟਮੈਂਟ ਸਰਕਾਰ ਨੇ ਕੀਤੀ ਸੀ ਕਿ ਕੁਝ ਹਿੱਸਾ ਜਿਹੜਾ ਉਹ ਉਹਦੇ ਵਿੱਚ ਪੰਜਾਬ ਸਰਕਾਰ ਪੇ ਕਰੇਗੀ, ਉਹ ਵੀ ਫੈਸਲਾ ਲੈ ਕੇ ਗਵਰਨਮੈਂਟ ਜਿਹੜੀ ਹੈ ਕਿਸਾਨਾਂ ਨੂੰ ਉਹਦੀ ਭਰਪਾਈ ਕਰੇਗੀ ਔਰ ਬਾਅਦ ਦੇ ਵਿੱਚ ਉਹਦੀ ਜਿਹੜੀ ਹੈਗੀ ਹੈ ਰਿਕਵਰੀ ਜਿਹੜੀ ਹੈ ਉਹ ਮਿੱਲਾਂ ਦੇ ਵਿੱਚੋਂ ਕਰੇਗੀ। ਪਰ ਸਰਕਾਰ ਆਪਣੀ ਜ਼ਿੰਮੇਵਾਰੀ ਵਧਾਏਗੀ, ਜਿੰਨਾ ਸ਼ੇਅਰ ਸਰਕਾਰ ਨੇ ਕਿਹਾ ਸੀ ਉਹਦੇ ਵਿੱਚ ਪਾਉਣ ਵਾਸਤੇ ਉਹ ਸਰਕਾਰ ਆਪ ਪਾਏਗੀ। ਪਿਛਲੇ ਕਾਫੀ ਲੰਬੇ ਸਮੇਂ ਤੋਂ ਕੁਝ ਬਰਾਦਰੀਆਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਜਿਹੜਾ ਹੈਗਾ ਬੈਕਵਰਡ ਕਲਾਸਿਸ ਦੇ ਵਿੱਚ ਸ਼ਾਮਲ ਕੀਤਾ ਜਾਵੇ। ਉਹਦੇ ਵਿੱਚ ਇੱਕ ਗੁਸਾਈ, ਗੋਸਵਾਮੀ, ਯਾਦਵ, ਅਹੀਰ ਤੇ ਰਬਾਰੀ ਬਰਾਦਰੀਆਂ ਦੇ ਜਿਹੜੇ ਵੀ ਉਹਨਾਂ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਅੱਜ ਕੈਬਨਿਟ ਨੇ ਬੈਕਵਰਡ ਕਲਾਸਿਸ ਦੇ ਵਿੱਚ ਸ਼ਾਮਲ ਕਰਨ ਦਾ ਜਿਹੜਾ ਉਹ ਫੈਸਲਾ ਕੀਤਾ। ਇੱਕ ਭੋਗਪੁਰ ਦੇ ਵਿੱਚ ਸਬਸਿਡਰੀ ਹੈਲਥ ਸੈਂਟਰ ਹੈ ਜੀ, ਉਹਨੂੰ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀ ਜਿਹੜਾ ਉਹ ਅਪਗ੍ਰੇਡ ਕਰਨ ਦਾ ਫੈਸਲਾ ਕੀਤਾ ਸੀ, ਉਹਨੂੰ ਪ੍ਰਵਾਨਗੀ ਦਿੱਤੀ ਹੈ। ਇੱਕ ਅਹਿਮਦਗੜ੍ਹ ਨੂੰ ਜਿਹੜੀ ਸਬ ਤਹਿਸੀਲ ਸੀ ਉਹਨੂੰ ਸਬ ਡਿਵੀਜ਼ਨ ਤੇ ਤਹਿਸੀਲ ਬਣਾਇਆ ਗਿਆ। ਇਸੇ ਤਰ੍ਹਾਂ ਸਮਾਲਸਰ ਕਸਬਾ ਹੈਗਾ ਮੋਗੇ ਦੇ ਵਿੱਚ, ਉਹਨੂੰ ਵੀ ਸਬ ਤਹਿਸੀਲ ਜਿਹੜਾ ਬਣਾਇਆ ਗਿਆ। ਇੱਕ ਅਜੀਤਵਾਲ ਜਿਹੜਾ ਕਸਬਾ ਹੈਗਾ ਉਹਨੂੰ ਵੀ ਸਬ ਤਹਿਸੀਲ ਜਿਹੜਾ ਬਣਾਉਣ ਦਾ ਉਹ ਫੈਸਲਾ ਕੀਤਾ। ਭਗਤ ਪੂਰਨ ਸਿੰਘ ਸਿਹਤ ਬੀਮਾ ਯੋਜਨਾ ਜਿਹੜੀ ਹੈ ਉਹ ਅੱਗੇ ਕੰਟੀਨਿਊ ਕਰੂਗੀ, ਉਹਦਾ ਜਿਹੜੀ ਅੱਜ ਉਹਨੂੰ ਪ੍ਰਵਾਨਗੀ ਜਿਹੜੀ ਹੈ ਮਹਿਕਮੇ ਦਾ ਜੋ ਫੈਸਲਾ ਸੀ ਟੈਂਡਰਿੰਗ ਦਾ ਸਾਰਾ, ਉਹਨੂੰ ਪ੍ਰਵਾਨਗੀ ਅੱਜ ਕੈਬਨਿਟ ਨੇ ਦਿੱਤੀ ਹੈ।